ਪਹਿਲਾਂ ਤਾਂ ਤੁਸੀਂ ਦੱਸੋ ਵੀ SMO ਦੀ ਪੋਸਟ ਤੇ ਹਰੇਕ ਬੰਦਾ ਜਾਂ ਆਮ ਡਾਕਟਰ ਚਾਹੁੰਦਾ ਹੁੰਦਾ ਵੀ ਮੈਂ ਉਸ ਤੇ ਲੱਗਾ, ਬੜੀ ਜ਼ਿੰਮੇਵਾਰੀ ਵਾਲੀ ਸੀਟ ਆ, ਜੇ ਆਪਾਂ ਕਹਿ ਦਈਏ ਇੱਕ ਅਹੁਦਾ ਵੀ ਬੜਾ ਵੱਡਾ ਵਾ, ਤੁਸੀਂ 3 ਸਾਲ ਪਹਿਲਾਂ ਹੀ ਰਿਜ਼ਾਈਨ ਕਿਉਂ ਦਿੱਤਾ?
ਉਹ ਸਾਰੀਆਂ ਦਵਾਈਆਂ ਨੂੰ ਰੋਜ਼ ਅੰਦਰੋਂ ਪਰਚੇਜ ਕਰਨਾ ਤੇ 1800 1900 ਜਿਹੜਾ ਪੇਸ਼ੈਂਟ OPD ਦੇ ਵਿੱਚ ਆਂਦਾ ਸੀ, ਉਹਨਾਂ ਸਾਰੇ ਮਰੀਜ਼ਾਂ ਨੂੰ 100% ਦਵਾਈਆਂ ਫ੍ਰੀ ਦੇ ਵਿੱਚ ਦੇਣੀਆਂ, ਇਹ ਇੱਕ ਚੁਣੌਤੀ ਵੱਡਾ ਕਾਰਨ ਸੀ। ਸਪੈਸ਼ਲਿਸਟਾਂ ਤੋਂ ਵੀ ਉਹਨਾਂ ਦੀਆਂ ਕਲੀਨਿਕਲ ਡਿਊਟੀਆਂ ਕਰਾਉਣੀਆਂ, ਉਹ ਵੀ ਇੱਕ ਚੈਲੰਜ ਸੀ, ਕਿਉਂਕਿ ਕਦੇ ਉਹਨਾਂ ਦੀਆਂ VIP ਡਿਊਟੀਆਂ ਲੱਗ ਗਈਆਂ, ਕਦੇ ਉਹਨਾਂ ਨੂੰ ਕੈਂਪ ਤੇ ਭੇਜਣਾ ਪੈ ਰਿਹਾ, ਕਦੇ ਕਿਸੇ ਦਾ ਕੋਰਟ ਐਵੀਡੈਂਸ ਹੈ। ਮਰੀਜ਼ ਤਾਂ ਆ ਚੁੱਕੇ ਹੈ ਦਿਖਾਉਣ ਲਈ, ਉਹਨੂੰ ਕੋਈ ਇਹੋ ਜਿਹਾ ਤਰੀਕਾ ਨਹੀਂ ਹੈ ਵੀ ਅਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ ਦੱਸ ਸਕੀਏ, ਉਹਨਾਂ ਦੇ ਵਿੱਚ ਟੈਲੀਫੋਨਿਕਲੀ ਮੈਸੇਜ ਦੇ ਸਕੀਏ।
ਨਹੀਂ, ਸਾਡੀ ਇੱਕ ਡਾਕਟਰ ਨਾਲ ਵੀ ਗੱਲ ਹੋਈ ਸੀ, ਕਹਿੰਦੇ ਜਦੋਂ VIP ਡਿਊਟੀਆਂ ਲੱਗਦੀਆਂ ਉੱਥੇ ਸਾਨੂੰ ਜਿਹੜਾ ਪ੍ਰੋਪਰ ਇੰਤਜ਼ਾਮ ਆ, ਚਾਹੇ ਪਾਣੀ ਦਾ, ਚਾਹੇ ਵਾਸ਼ਰੂਮ ਦਾ ਜਾਂ ਰਹਿਣ ਦਾ, ਕੋਈ ਇੰਤਜ਼ਾਮ ਨਹੀਂ ਹੁੰਦਾ, ਜਿਸ ਕਰਕੇ ਸਾਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ।
ਕਿਸੇ ਵੀ ਕੰਮ ਕਰਨ ਵਾਲੇ ਬੰਦੇ ਨੂੰ ਇੱਜ਼ਤ ਮਾਨ ਨਹੀਂ ਦਿਆਂਗੇ ਤਾਂ ਬਹੁਤ ਲੰਬਾ ਸਮਾਂ ਉਹਨੂੰ ਨੌਕਰੀ ਦੇ ਵਿੱਚ ਰਿਟੇਨ ਕਰਨਾ ਬਹੁਤ ਮੁਸ਼ਕਲ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਵਿੱਚ ਲਗਾਤਾਰ ਡਾਕਟਰਾਂ ਵੱਲੋਂ ਰਿਜ਼ਾਈਨ ਦੇ ਕੇ ਨੌਕਰੀਆਂ ਨੂੰ ਛੱਡਿਆ ਜਾ ਰਿਹਾ, ਬੜਾ ਵੱਡਾ ਮੁੱਦਾ ਬਣਿਆ। ਪੰਜਾਬ ਸਰਕਾਰ ਵੱਲੋਂ ਲਗਾਤਾਰ ਬਿਆਨਬਾਜ਼ੀ ਕੀਤੀ ਜਾਂਦੀ ਸੀ ਵੀ ਸਿਹਤ ਸਹੂਲਤਾਂ ਵਿੱਚ ਸੁਧਾਰ ਕੀਤਾ ਜਾਵੇਗਾ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀ ਜਾਵੇ ਤਾਂ ਇਹ ਵਿਸ਼ੇਸ਼ ਤੌਰ ਤੇ ਹੀ ਸਿਹਤ ਸਹੂਲਤਾਂ, ਐਜੂਕੇਸ਼ਨ ਨੂੰ ਲੈ ਕੇ ਦੋ ਤਿੰਨ ਮੁੱਦਿਆਂ ਨੂੰ ਲੈ ਕੇ ਹੀ ਆਏ ਸੀ, ਕਿਉਂਕਿ ਦੂਸਰੀਆਂ ਪਾਰਟੀਆਂ ਦੀ ਇਹਨਾਂ ਨੇ ਬਹੁਤ ਨਿੰਦਿਆ ਕੀਤੀ ਸੀ, ਕਿਉਂਕਿ ਦੂਸਰੀਆਂ ਪਾਰਟੀਆਂ ਤੇ ਇਹ ਵੱਖ-ਵੱਖ ਤਰ੍ਹਾਂ ਦੇ ਆਰੋਪ ਲਾਉਂਦੇ ਸੀ। ਪਰ ਸੱਤਾ ਤੋਂ ਆਉਣ ਤੋਂ ਬਾਅਦ ਇਹਨਾਂ ਨੇ ਮੁਹੱਲਾ ਕਲੀਨਿਕ ਵੀ ਖੋਲ੍ਹੇ, ਕਈ ਚੀਜ਼ਾਂ ਕੀਤੀਆਂ, ਪਰ ਓਨਾ ਸੁਧਾਰ ਨਹੀਂ ਆਇਆ ਜਿੰਨਾ ਆਉਣਾ ਚਾਹੀਦਾ ਸੀ। ਤੇ ਡਾਕਟਰਾਂ ਤੇ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ, ਕੋਈ ਕਹਿ ਰਹੇ ਨੇ ਪ੍ਰੈਸ਼ਰ ਜ਼ਿਆਦਾ, ਕੋਈ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਡਾਕਟਰਾਂ ਨੇ ਦਿੱਤੀਆਂ। ਪਰ ਜੇ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਅੱਧੀ ਦਰਜਨ ਦੇ ਕਰੀਬ ਪਿਛਲੇ 2 ਕੁ ਮਹੀਨਿਆਂ ਦੇ ਕਰੀਬ ਜਿਹੜੇ ਡਾਕਟਰਾਂ ਵੱਲੋਂ ਰਿਜ਼ਾਈਨ ਦੇ ਦਿੱਤਾ ਗਿਆ। ਸਾਡੇ ਨਾਲ ਡਾਕਟਰ ਸਤੀਸ਼ ਜਿੰਦਲ ਨੇ, ਜੋ SMO ਦੀ ਪੋਸਟ ਤੋਂ ਜਿਹੜੇ ਰਿਜ਼ਾਈਨ ਦੇ ਕੇ ਆਏ ਨੇ। ਹਾਲਾਂਕਿ ਜਿਹੜੀ ਇਹ ਪੋਸਟ ਆ, ਇਹਦੇ ਤੇ ਆਉਣ ਵਾਸਤੇ ਕਈਆਂ ਦੀਆਂ ਉਮੀਦਾਂ ਵੀ ਲੱਗੀਆਂ ਹੁੰਦੀਆਂ ਵੀ ਸਾਨੂੰ ਇਹ SMO ਬਣਾਇਆ ਜਾਵੇ, ਪਰ ਦੂਸਰੇ ਪਾਸੇ ਇਹਨਾਂ ਨੇ 3 ਸਾਲ ਪਹਿਲਾਂ ਆਪਣੀ ਨੌਕਰੀ ਨੂੰ ਛੱਡ ਦਿੱਤਾ ਤੇ ਇਹਨਾਂ ਨੇ ਹੁਣ ਆਪਣੇ ਕਲੀਨਿਕ ਤੇ ਕੰਮ ਕਰ ਰਹੇ ਨੇ। ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਆਖਰ ਕਾਰਨ ਕੀ ਆ ਵੀ ਡਾਕਟਰ ਜਿਹੜੇ ਲਗਾਤਾਰ ਨੌਕਰੀਆਂ ਨੂੰ ਛੱਡ ਰਹੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਹਿਲਾਂ ਤਾਂ ਤੁਸੀਂ ਦੱਸੋ ਵੀ SMO ਦੀ ਪੋਸਟ ਤੇ ਹਰੇਕ ਬੰਦਾ ਜਾਂ ਆਮ ਡਾਕਟਰ ਚਾਹੁੰਦਾ ਹੁੰਦਾ ਵੀ ਮੈਂ ਉਸ ਤੇ ਲੱਗਾ, ਬੜੀ ਜ਼ਿੰਮੇਵਾਰੀ ਵਾਲੀ ਸੀਟ ਆ, ਜੇ ਆਪਾਂ ਕਹਿ ਦਈਏ ਇੱਕ ਅਹੁਦਾ ਵੀ ਬੜਾ ਵੱਡਾ ਵਾ, ਤੁਸੀਂ 3 ਸਾਲ ਪਹਿਲਾਂ ਹੀ ਰਿਜ਼ਾਈਨ ਕਿਉਂ ਦਿੱਤਾ?
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਗਰ ਮੈਂ ਸਿਵਲ ਹਸਪਤਾਲ ਬਠਿੰਡਾ ਦੀ ਗੱਲ ਕਰਾਂ ਤੇ ਉੱਥੋਂ ਦੀ SMO ਦੀ ਪੋਸਟ ਗੱਲ ਕਰਾਂ, ਤਾਂ ਹੈਲਥ ਡਿਪਾਰਟਮੈਂਟ ਦੇ ਵਿੱਚ ਬੜੀ ਪ੍ਰੈਸਟੀਜੀਅਸ ਪੋਸਟ ਹੈ। ਬੜੇ ਜਿਹੜੇ ਨੇ ਡਾਕਟਰਸ ਇਸ ਸੀਟ ਲਈ ਹਮੇਸ਼ਾ ਚਾਹਵਾਨ ਰਹੇ ਨੇ ਤੇ ਚਾਹਵਾਨ ਹੁੰਦੇ ਨੇ। ਹਾਲਾਂਕਿ ਮੈਨੂੰ ਸਰਕਾਰ ਵੱਲੋਂ ਵੂਮਨ ਐਂਡ ਚਿਲਡਰਨ ਹਸਪਤਾਲ ਚੋਂ ਬਦਲ ਕੇ ਇਸ ਹਸਪਤਾਲ ਵਿੱਚ ਲਗਾਇਆ ਗਿਆ ਸੀ ਤੇ ਹਾਲਾਂਕਿ ਮੈਂ ਅਪਲਾਈ ਵੀ ਨਹੀਂ ਕੀਤਾ ਸੀ, ਪਰ ਸਰਕਾਰ ਨੇ ਮੈਨੂੰ ਇਹਦੇ ਵਿੱਚ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਤੇ ਮੈਂ ਇੱਕ ਸਾਲ ਬੜੀ ਬਖੂਬੀ ਆਪਣੇ ਕੰਨੀਓਂ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ। ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਹਸਪਤਾਲਾਂ ਦੇ ਵਿੱਚ ਇੰਪਰੂਵ ਹੋਈਆਂ ਨੇ, ਜਿਸ ਕਰਕੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਪਰ ਜਦੋਂ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਹੈ ਤੇ ਜਿਵੇਂ ਸਿਵਲ ਹਸਪਤਾਲ ਬਠਿੰਡਾ ਵਿਖੇ ਰੋਜ਼ ਦਾ ਲਗਭਗ 10,000 ਬੰਦੇ ਦਾ ਫੁੱਟਫਾਲ ਰੋਜ਼ ਦਾ ਹੈ, ਜਿਸ 'ਚ ਚਾਹੇ 1500 1800 ਦੀ OPD ਹੋਵੇ, 300 350 ਦਾ ਇੰਡੋਰ ਹੋਵੇ, ਚਾਹੇ ਉਹ ਹਰ ਤਰ੍ਹਾਂ ਦੇ, ਚਾਹੇ ਉਹ ਹੈਂਡੀਕੈਪ ਸਰਟੀਫਿਕੇਟ ਹੋਣ, ਡਿਸੇਬਿਲਟੀ ਦੇ, ਥੈਲਾਸੀਮੀਆ ਮਰੀਜ਼ ਹੋਣ, ਹੀਮੋਫੀਲੀਆ ਹੋਣ, ਟਰੋਮਾ ਹੋਵੇ, ਹਰ ਤਰ੍ਹਾਂ ਦੇ ਮਰੀਜ਼ ਜਿਹੜੇ ਨੇ ਉਹ ਇੱਥੇ ਆਉਂਦੇ ਨੇ। ਐਕਸਰੇ ਦੀ ਗਿਣਤੀ ਕਰੀਏ ਤਾਂ 300 350 ਐਕਸਰੇ ਸ਼ਾਇਦ ਪੰਜਾਬ 'ਚ ਪਹਿਲਾ ਹੀ ਹਸਪਤਾਲ ਹੋਏਗਾ ਜਿੱਥੇ ਹੁੰਦੇ ਸੀ। ਅਲਟਰਾਸਾਊਂਡ 80 ਤੋਂ 85 ਅਲਟਰਾਸਾਊਂਡ ਰੋਜ਼ ਦੇ ਹੋ ਰਹੇ ਸੀ। ਬਲੱਡ ਟੈਸਟ ਰੋਜ਼ ਦੇ 2000 ਦੇ ਆਸ-ਪਾਸ, 2300 ਦੇ ਆਸ-ਪਾਸ ਦੀ ਐਵਰੇਜ ਟੈਸਟਾਂ ਦੀ ਸੀ। ਜਦੋਂ ਐਡੀ ਵੱਡੀ ਗਿਣਤੀ ਦੇ ਵਿੱਚ ਕੰਮਕਾਰ ਹੋ ਰਿਹਾ ਹੋਵੇ ਤਾਂ ਉਦੋਂ ਫਿਰ ਜਿਹੜੇ ਸਟਾਫ ਦੀ ਹੈ ਉਹਦੀ ਗਿਣਤੀ ਦੇ ਵਿੱਚ ਵੀ ਵਾਧਾ ਉਹ ਜ਼ਰੂਰੀ ਹੋ ਜਾਂਦਾ। ਪਰ ਕਿਉਂਕਿ ਹਸਪਤਾਲ ਇਹ 200 ਬੈੱਡ ਦਾ, ਸੈਂਕਸ਼ਨ ਸਟਾਫ ਜਿਹੜਾ ਹੈ ਉਹ ਬਹੁਤ ਪੁਰਾਣੀਆਂ ਸੈਂਕਸ਼ਨਡ ਪੋਸਟਾਂ ਨੇ, ਵਰਕਿੰਗ ਜਿਹੜੇ ਬੈੱਡ ਨੇ ਉਹ 325 ਦੇ ਨੇੜੇ ਤੇੜੇ ਨੇ, ਤਾਂ ਕਿਤੇ ਨਾ ਕਿਤੇ ਉਹ ਸਟਾਫ ਤੇ ਜਿਹੜੀ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਜਿਹੜਾ ਗੈਪ ਹੈ ਉਹ ਥੋੜ੍ਹਾ ਜ਼ਿਆਦਾ ਹੋ ਰਿਹਾ ਸੀ, ਜਿਸ ਕਰਕੇ ਜਿਹੜਾ ਐਗਜ਼ਿਸਟਿੰਗ ਸਟਾਫ ਹੈ ਉਹ ਥੋੜ੍ਹਾ ਅੰਡਰ ਪ੍ਰੈਸ਼ਰ ਸੀ। ਅੰਡਰ ਪ੍ਰੈਸ਼ਰ ਹਰ ਡਾਕਟਰ ਜਾਂ ਹਰ ਬੰਦਾ ਇਹ ਚਾਹੁੰਦਾ ਹੈ ਕਿ ਮੈਂ ਆਪਣੀ ਬੈਸਟ ਫੈਸਿਲਿਟੀ ਦੇ ਸਕਾਂ, ਜਿੰਨੀ ਵੀ ਜਿਹੜਾ ਮਰੀਜ਼ ਆਉਂਦਾ ਉਹਨੂੰ ਬੈਸਟ ਤੋਂ ਬੈਸਟ ਸਿਹਤ ਸਹੂਲਤ ਦਿੱਤੀ ਜਾ ਸਕੇ। ਪਰ ਜਦੋਂ ਅਸੀਂ ਉਹਨਾਂ ਦੀ ਉਮੀਦ ਦੇ ਮੁਤਾਬਕ 100% ਅਸੀਂ ਉਹਨੂੰ ਨਹੀਂ ਦੇ ਸਕਦੇ ਤਾਂ ਕਿਤੇ ਨਾ ਕਿਤੇ ਫਰਸਟ੍ਰੇਸ਼ਨ ਕਹਿ ਲਓ, ਉਹਨੂੰ ਮਾਯੂਸੀ ਕਹਿ ਲਓ, ਉਹ ਸਾਰੇ ਸਟਾਫ ਦੇ ਵਿੱਚ ਆਉਂਦੀ ਹੈ। ਸੇਮ ਐਜ ਏ ਐਡਮਿਨਿਸਟ੍ਰੇਟਰ ਜਿਹੜਾ ਹੈ ਉਹਦੇ ਨਾਲ ਸਪੋਰਟ ਸਟਾਫ, ਕਿਉਂਕਿ ਸਿਵਲ ਹਸਪਤਾਲ ਬਹੁਤ ਵੱਡਾ ਅਦਾਰਾ ਹੈ, 400 450 ਉਹਦੇ ਮੁਲਾਜ਼ਮ ਨੇ। ਉਸ ਤੋਂ ਬਿਨਾਂ ਉਹਦਾ ਜਿਹੜਾ ਵਰਕਿੰਗ ਏਰੀਆ ਹੈ ਉਹ ਬਹੁਤ ਜ਼ਿਆਦਾ ਹੈ, ਚਾਹੇ ਉਹ ਮੈਡੀਕਲ ਲੀਗਲ ਵਰਕ ਹੋਵੇ, ਪੋਸਟਮਾਰਟਮਸ ਹੋਣ, ਪੂਰੇ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਤਰ੍ਹਾਂ ਦੀ ਐਮਰਜੈਂਸੀ ਹੋਵੇ, ਕੋਈ VIP ਦੀ ਵਿਜ਼ਿਟ ਹੋਵੇ, ਕੋਈ ਵੀ ਕਿਤੇ ਕੈਂਪ ਲੱਗ ਰਿਹਾ ਹੋਵੇ, ਕੋਈ ਬਲੱਡ ਡੋਨੇਸ਼ਨਸ ਹੋਣ, ਇਹ ਸਾਰੇ ਮਰੀਜ਼ਾਂ ਨੂੰ ਜਾਂ ਜਿਹੜੇ ਰੂਟੀਨ ਦੇ ਵਿੱਚ ਤੁਹਾਡੇ ਮਰੀਜ਼ ਆਉਂਦੇ ਨੇ, ਚਾਹੇ ਉਹ ਕੈਂਸਰ ਦੇ ਨੇ, ਚਾਹੇ ਬਾਕੀ ਸਪੈਸ਼ਲਟੀਆਂ ਦੇ ਮਰੀਜ਼ ਨੇ, ਉਹ ਸਾਰਿਆਂ ਦਾ ਜਿਹੜਾ ਉਹਨਾਂ ਨੂੰ ਚੰਗੀ ਤਰ੍ਹਾਂ ਇੱਕ ਤਾਂ ਹਰ ਫੈਸਿਲਿਟੀ ਦੇਣਾ, ਦੂਜਾ ਉਹਨਾਂ ਨੂੰ ਇੱਜ਼ਤ ਸਤਿਕਾਰ ਨਾਲ ਇਲਾਜ ਕਰਨਾ, ਇਹ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਥੋੜ੍ਹਾ ਸਪੋਰਟ ਸਟਾਫ ਦੀ ਸ਼ਾਇਦ ਕਮੀ ਹੋਣ ਕਰਕੇ ਇਸ ਪੋਸਟ ਤੇ ਥੋੜ੍ਹੀ ਬਹੁਤ ਦਿੱਕਤਾਂ ਆਉਂਦੀਆਂ ਨੇ। ਇੱਕ ਪਰਚੇਜ ਜਿਹੜੀ ਹੈ ਉਹ ਸਾਰੀ SMO ਦੇ ਲੈਵਲ ਤੇ ਬਹੁਤ ਸਾਰੀ ਪਰਚੇਜ ਹੋ ਜਾਂਦੀ ਹੈ, ਉਹ ਵੀ ਮੈਨੂੰ ਤਾਂ ਇਹ ਲੱਗਦਾ ਕਿ ਇੱਕ ਪਰੇਸ਼ਾਨੀ ਦਾ ਸਬਬ ਹੈ। ਜੇ ਦਵਾਈਆਂ, ਜਿਸ ਤਰ੍ਹਾਂ ਸਰਕਾਰ ਦੀ ਪਾਲਿਸੀ ਸੀ, ਬਹੁਤ ਅੱਛੀ ਇੰਟੈਂਸ਼ਨ ਸੀ ਉਹਨਾਂ ਦੀ ਕਿ ਸਾਰਿਆਂ ਨੂੰ 100% ਦਵਾਈਆਂ ਦਿੱਤੀਆਂ ਜਾਣ, ਫ੍ਰੀ ਦਿੱਤੀਆਂ ਜਾਣ, ਅੰਦਰੋਂ ਦਿੱਤੀਆਂ ਜਾਣ, ਔਰ ਉਹ ਸਾਰੀਆਂ ਦਵਾਈਆਂ ਨੂੰ ਰੋਜ਼ ਅੰਦਰੋਂ ਪਰਚੇਜ ਕਰਨਾ ਤੇ 1800 1900 ਜਿਹੜਾ ਪੇਸ਼ੈਂਟ OPD ਦੇ ਵਿੱਚ ਆਉਂਦਾ ਸੀ, ਉਹਨਾਂ ਸਾਰੇ ਮਰੀਜ਼ਾਂ ਨੂੰ 100% ਦਵਾਈਆਂ ਫ੍ਰੀ ਦੇ ਵਿੱਚ ਦੇਣੀਆਂ, ਇਹ ਇੱਕ ਚੁਣੌਤੀ ਵੱਡਾ ਕਾਰਨ ਸੀ, ਕਿਉਂਕਿ ਕਦੇ ਇੱਕ ਦਵਾਈ ਖਤਮ ਹੋ ਗਈ, ਕਦੇ ਦੂਜੀ ਹੋ ਗਈ। ਉਹਨੂੰ ਪਰਚੇਜ ਕਰਨ ਦੇ ਤਰੀਕੇ ਵੀ ਕੋਈ ਸਿੱਧੇ ਸਿੱਧੇ ਨਹੀਂ ਹੈ, ਥੋੜ੍ਹਾ ਜਿਹਾ ਡਰ ਲੱਗਦਾ ਕਿ ਇਸ ਪਰਚੇਜ ਦੇ ਵਿੱਚ ਕੋਈ ਬੇਨਿਯਮੀ ਹੋ ਗਈ, ਕੋਈ ਕਿਸੇ ਕਾਗਜ਼ ਪੂਰਾ ਨਾ ਹੋ ਗਿਆ, ਕਿਸੇ ਵੇਲੇ ਰੇਟ ਵੀ 2-4 ਪੈਸੇ ਇੱਧਰ ਉੱਧਰ ਹੋ ਸਕਦਾ, ਤਾਂ ਕਿਤੇ ਹੋਰ ਇਨਕੁਆਇਰੀਆਂ ਜਾਂ ਝੰਜਟ ਜਿਹੜੇ ਨੇ ਉਹ ਪੈਦਾ ਨਾ ਹੋ ਜਾਣ। ਇਸ ਤੋਂ ਬਿਨਾਂ ਸਪੈਸ਼ਲਿਸਟਾਂ ਤੋਂ ਵੀ ਉਹਨਾਂ ਦੀਆਂ ਕਲੀਨਿਕਲ ਡਿਊਟੀਆਂ ਕਰਾਉਣੀਆਂ, ਉਹ ਵੀ ਇੱਕ ਚੈਲੰਜ ਸੀ, ਕਿਉਂਕਿ ਕਦੇ ਉਹਨਾਂ ਦੀਆਂ VIP ਡਿਊਟੀਆਂ ਲੱਗ ਗਈਆਂ, ਕਦੇ ਉਹਨਾਂ ਨੂੰ ਕੈਂਪ ਤੇ ਭੇਜਣਾ ਪੈ ਰਿਹਾ, ਕਦੇ ਕਿਸੇ ਦਾ ਕੋਰਟ ਐਵੀਡੈਂਸ ਹੈ। ਤਾਂ ਜਦੋਂ ਮਰੀਜ਼ ਇੰਨੀ ਦੂਰੋਂ ਆਉਂਦੇ ਸੀ, ਮੈਡੀਸਨ ਦੇ ਵਿੱਚ 500-500 ਪੇਸ਼ੈਂਟ ਆ ਰਿਹਾ ਸੀ ਤੇ ਡਾਕਟਰ ਕਈ ਵਾਰੀ ਇੱਕ ਇੱਕ ਡਾਕਟਰ ਵੀ ਅਵੇਲੇਬਲ ਨਹੀਂ ਸੀ ਹੁੰਦਾ। ਐਮਰਜੈਂਸੀ ਤੇ ਕਦੇ ਤਲਵੰਡੀਓਂ ਡਾਕਟਰ ਨੂੰ ਬੁਲਾਉਣਾ ਪੈਂਦਾ ਸੀ, ਕਦੇ ਘੁੱਦੇ ਤੋਂ ਬੁਲਾਉਣਾ ਪੈਂਦਾ ਸੀ, ਕਦੇ ਗੋਨਿਆਣੇ ਤੋਂ ਬੁਲਾਉਣਾ ਪੈਂਦਾ ਸੀ। ਤਾਂ ਇਹ ਇੱਕ ਪਰੇਸ਼ਾਨੀ ਦਾ ਕਾਰਨ ਥੋੜ੍ਹਾ ਬਹੁਤ ਬਣ ਜਾਂਦਾ ਸੀ। ਫਰਸਟ੍ਰੇਸ਼ਨ ਹੋ ਜਾਂਦੀ ਸੀ ਕਿ ਮਰੀਜ਼ ਨੂੰ ਇੰਨੀ ਦੂਰੋਂ ਆਏ ਨੇ ਤੇ ਮੈਂ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਉਹਨਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਨਹੀਂ ਦੇ ਪਾ ਰਿਹਾ। ਤਾਂ ਇੱਥੇ ਸਾਡੀ ਮੰਗ ਰਹੀ ਹੈ ਕਿ ਜਿਹੜੀਆਂ VIP ਡਿਊਟੀਆਂ ਨੇ, ਕੈਂਪਾਂ ਦੀਆਂ ਡਿਊਟੀਆਂ ਨੇ, ਜਿਹੜੀਆਂ ਆਊਟਸਾਈਡ ਡਿਊਟੀਆਂ ਨੇ, ਇਹਦੇ ਲਈ ਚਾਹੇ ਅਲੱਗ ਭਰਤੀ ਕੀਤੀ ਜਾਵੇ, ਅਲੱਗ ਡਾਕਟਰਾਂ ਨੂੰ ਭੇਜਿਆ ਜਾਵੇ, ਤਾਂ ਜੋ ਜਿਹੜੇ ਸਿਵਲ ਹਸਪਤਾਲ ਦੇ ਵਿੱਚ ਸਪੈਸ਼ਲਿਸਟ ਡਾਕਟਰ ਅਵੇਲੇਬਲ ਨੇ ਉਹਨਾਂ ਤੋਂ ਕਲੀਨਿਕਲ ਡਿਊਟੀਆਂ ਹੀ ਲਿੱਤੀਆਂ ਜਾਣ। ਜਿਹੜੇ ਮਰੀਜ਼ ਬਾਹਰੋਂ ਆਉਂਦੇ ਨੇ, ਕਿਉਂਕਿ ਜ਼ਿਆਦਾਤਰ ਰੈਫਰਡ ਮਰੀਜ਼ ਆਉਂਦੇ ਨੇ, ਤਾਂ ਜੋ ਉਹਨਾਂ ਨੂੰ ਬੈਸਟ ਜਿਹੜੀਆਂ ਸਿਹਤ ਸਹੂਲਤਾਂ ਦਿੱਤੀਆਂ ਜਾਣ ਅਤੇ ਮਰੀਜ਼ ਚੰਗੀ ਤਰ੍ਹਾਂ ਠੀਕ ਹੋ ਕੇ ਆਪਣੇ ਘਰ ਸੁੱਖੀ ਸਾਂਦੀ ਜਾ ਸਕੇ ਅਤੇ ਇੱਕ ਉਹਨਾਂ ਦਾ ਵੀ ਭਵਿੱਖ ਅਤੇ ਆਪਣੀ ਸਟੇਟ ਦਾ ਇੱਕ ਭਵਿੱਖ ਹੈ ਜਿਹੜਾ ਉਹ ਬਹੁਤ ਵਧੀਆ ਹੋ ਸਕੇ।
ਇੱਕ ਤੁਸੀਂ ਗੱਲ ਕੀਤੀ ਹੈ ਵੀ ਜਿਹੜੇ ਆਮ ਮਰੀਜ਼ ਆਉਂਦੇ ਆ, ਜਿਹੜੀਆਂ ਬਾਕੀ ਡਿਊਟੀਆਂ ਹੁੰਦੀਆਂ ਡਾਕਟਰਸ ਦੀਆਂ, ਚਲੋ SMO ਤੋਂ ਇਲਾਵਾ ਵੀ ਜਿਹੜੇ ਬਾਕੀ ਡਾਕਟਰਸ ਨੇ ਉਹਨਾਂ ਦੀ ਡਿਊਟੀਆਂ ਹੁੰਦੀਆਂ, ਜਦੋਂ ਉਹ ਸੀਟ ਤੇ ਨਹੀਂ ਹੁੰਦੇ ਉਹ ਇਹੀ ਸਮਝਦੇ ਆ ਵੀ ਡਾਕਟਰ ਜਾਂ ਤਾਂ ਛੁੱਟੀ ਤੇ ਆ ਤੇ ਜਾਂ ਮਤਲਬ ਕਿਤੇ ਫਰਲੋ ਤੇ ਆ, ਥੋੜ੍ਹਾ ਜਿਹਾ ਮਤਲਬ ਰੌਲਾ ਰੱਪਾ ਪਾਉਣਾ ਸ਼ੁਰੂ ਕਰ ਦਿੰਦੇ। ਉਹਨਾਂ ਨੂੰ ਹਜੇ ਇੰਨੀ ਸਮਝ ਨਹੀਂ ਹੁੰਦੀ ਵੀ ਇਸ ਕਮਿਊਨੀਕੇਸ਼ਨ ਗੈਪ ਨੂੰ ਕਿਵੇਂ ਦੂਰ ਕੀਤਾ ਜਾ ਸਕੇ, ਵੀ ਡਾਕਟਰ ਕੋਲ ਅਲੱਗ ਡਿਊਟੀ ਲੱਗੀ ਆ ਜਾਂ ਆਪਾਂ ਕਹਿ ਦਈਏ ਕੋਈ ਹੋਰ ਨੋਡਲ ਅਫਸਰ ਕਈ ਜਗ੍ਹਾ ਲੱਗੇ ਹੁੰਦੇ ਨੇ, ਪਰ ਲੋਕ ਇਹ ਸਮਝਦੇ ਵੀ ਅੱਜ ਡਾਕਟਰ ਇਹ ਲਾਪਰਵਾਹੀ ਕਰਦੇ ਨੇ ਤੇ ਆਪਣੀ ਸੀਟ ਤੇ ਨਹੀਂ ਬੈਠਦੇ।
ਉਹੀ ਮੈਂ ਕਹਿ ਰਿਹਾ ਵੀ ਸਾਨੂੰ ਇੱਕਦਮ ਘੰਟਾ ਪਹਿਲਾਂ ਮੈਸੇਜ ਆਉਂਦਾ ਕਿ ਆਹ ਡਾਕਟਰ ਡਿਊਟੀ ਉੱਥੇ ਲਗਾ ਜਾਓ, ਆਹ VIP ਆ ਗਏ ਨੇ, ਜਾਂ ਕੈਂਪ ਉੱਥੇ ਲੱਗ ਗਿਆ, ਜਾਂ ਉੱਥੇ ਮੌਕ ਡਰਿਲ ਹੋ ਰਹੀ ਹੈ, ਜਾਂ ਕਿਤੇ ਹੋਰ ਕੋਈ ਇਨਕੁਆਇਰੀਆਂ ਨੇ, ਇਨਕੁਆਇਰੀਆਂ ਇੰਨੀਆਂ ਕੰਪਲੇਂਟਸ ਇੰਨੀਆਂ ਪ੍ਰਾਈਵੇਟ ਨੇ, ਉਹ ਕਦੇ ਇਨਕੁਆਇਰੀਆਂ ਦੇ ਵਿੱਚ ਡਾਕਟਰ ਹਾਜ਼ਰ ਨੇ, ਅੱਧਾ ਘੰਟਾ ਪਹਿਲਾਂ ਉਹਨੂੰ ਮੈਸੇਜ ਆਉਂਦਾ ਤੇ ਉਸ ਵੇਲੇ ਡਿਸਪਲੇ ਕਰਨਾ। ਹੁਣ ਮਰੀਜ਼ ਤਾਂ ਆ ਚੁੱਕਿਆ ਹੈ ਦਿਖਾਉਣ ਲਈ, ਉਹਨੂੰ ਕੋਈ ਇਹੋ ਜਿਹਾ ਤਰੀਕਾ ਨਹੀਂ ਹੈ ਵੀ ਅਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ ਦੱਸ ਸਕੀਏ, ਉਹਨਾਂ ਦੇ ਵਿੱਚ ਟੈਲੀਫੋਨਿਕਲੀ ਮੈਸੇਜ ਦੇ ਸਕੀਏ। ਜਿਵੇਂ ਅੱਜ ਕੱਲ੍ਹ ਬੜੇ ਸੌਫਟਵੇਅਰ ਆ ਰਹੇ ਨੇ ਜਿਨ੍ਹਾਂ 'ਚ ਜੇ ਕੋਈ ਡਾਕਟਰ ਨਹੀਂ ਅਵੇਲੇਬਲ ਹੈ ਤਾਂ ਉਹਨੂੰ ਟੈਲੀਫੋਨ ਰਾਹੀਂ SMS ਕਰਕੇ ਅਸੀਂ ਇਨਫੋਰਮ ਕਰ ਸਕਦੇ ਹਾਂ ਕਿ ਅੱਜ ਇਹ ਡਾਕਟਰ ਅਵੇਲੇਬਲ ਨਹੀਂ ਹੈ। ਉਹ ਅਜੇ ਡਿਵੈਲਪਿੰਗ ਫੇਜ਼ 'ਚ ਹੈ, ਉਹਨੂੰ ਟਾਈਮ ਲੱਗਣਾ, ਪਰ ਉਦੋਂ ਤੱਕ ਮੈਂ ਪਹਿਲਾਂ ਵੀ ਕਿਹਾ ਕਿ ਇਹੀ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਕਿ ਮਰੀਜ਼ 400 450 ਆ ਗਿਆ, ਮੈਡੀਸਨ ਦਾ ਨੀਚੇ ਬੈਠਾ ਹੈ, ਪਰ ਉਹਨੂੰ ਕਿਊ ਮੈਨੇਜਰ ਨਹੀਂ ਹੈ ਤੁਹਾਡੇ ਕੋਲ, ਜਿਹੜਾ ਕਲਾਸ 4 ਨੇ ਉਹਨਾਂ ਦੀ ਗਿਣਤੀ ਉਸ ਮੁਤਾਬਕ ਨਹੀਂ ਹੈ ਜਿੰਨਾ ਰਸ਼ ਹੈ ਤੁਹਾਡੇ ਕੋਲ। ਡਾਕਟਰ ਇੱਕ ਜਾਂ ਦੋ ਨੇ, ਉਹ 200 ਮਰੀਜ਼ ਇੱਕ ਡਾਕਟਰ ਨੂੰ ਦੇਖਣਾ ਬੜਾ ਮੁਸ਼ਕਲ ਹੈ, ਜਾਂ ਕਈ ਵਾਰੀ ਤਾਂ ਦੋ ਕੀ, ਕਈ ਵਾਰ ਇੱਕ ਵੀ ਡਾਕਟਰ ਨਹੀਂ ਹੁੰਦਾ ਤੇ ਸਾਨੂੰ ਜਿਹੜਾ ਐਮਰਜੈਂਸੀ ਦੇ ਵਿੱਚ ਬਾਹਰੋਂ ਡਾਕਟਰ ਬੁਲਾਉਣਾ ਪੈਂਦਾ। ਇਹ ਸਾਰੀਆਂ ਪਰੇਸ਼ਾਨੀਆਂ ਕਰਕੇ ਫਰਸਟ੍ਰੇਸ਼ਨ ਵੀ ਤੇ ਥੋੜ੍ਹਾ ਦੁੱਖ ਵੀ ਹੁੰਦਾ।
ਤੇ ਸਪੈਸ਼ਲਿਸਟ ਜਿਹੜਾ ਹੈ, ਉਹਨੂੰ ਇਹੀ ਹੁੰਦਾ ਕਿ ਮੈਂ ਕਲੀਨਿਕਲ ਕੰਮ ਕਰਾਂ, ਤੇ ਜਦੋਂ ਉਹਨਾਂ ਨੂੰ ਕਲੀਨਿਕਲ ਤੋਂ ਬਿਨਾਂ ਬਾਕੀ ਡਿਊਟੀਆਂ ਕਰਾਈਆਂ ਜਾਂਦੀਆਂ ਨੇ, ਤਾਂ ਉਹੀ ਇਹ ਜਿਹੜਾ ਜੇ ਆਪਾਂ ਰੈਜੀਗਨੇਸ਼ਨ ਦੀ ਗੱਲ ਕਰੀਏ ਜਾਂ ਨੌਕਰੀ ਛੱਡਣ ਦੀ ਗੱਲ ਕਰੀਏ, ਤਾਂ ਹੀ ਇਹ ਭਾਵਨਾ ਜਿਹੜੀ ਹੈ ਹੌਲੀ ਹੌਲੀ ਉਹਨਾਂ ਦੇ ਚ ਆ ਜਾਂਦੀ ਹੈ। ਬਟ ਅਦਰਵਾਈਜ਼ ਜਦੋਂ ਡਿਊਟੀ ਜੁਆਇਨ ਕਰਦਾ ਤਾਂ ਹਰੇਕ ਡਾਕਟਰ ਦਾ ਸੁਪਨਾ ਇਹੀ ਹੁੰਦਾ ਕਿ ਉਹ ਆਪਣੀ ਡਿਊਟੀ ਤੇ ਜਿਹੜਾ ਹੈ ਪ੍ਰੋਪਰ ਕੰਮ ਕਰੇ, ਮਰੀਜ਼ਾਂ ਨੂੰ ਚੰਗੀ ਸਿਹਤ ਸਹੂਲਤ ਦੇ ਸਕੇ ਅਤੇ ਆਪਣੇ ਫੀਲਡ ਦੇ ਵਿੱਚ ਉਹਨੂੰ ਆਪ ਨੂੰ ਵੀ ਖੁਸ਼ੀ ਮਹਿਸੂਸ ਹੋਵੇ ਤੇ ਉਹ ਚੰਗੀ ਤਰ੍ਹਾਂ ਆਪਣੇ ਜਿਹੜਾ ਉਹਨੇ ਇੱਕ ਕਹਿ ਲਓ ਨੌਲੇਜ ਹਾਸਲ ਕੀਤੀ ਹੈ, ਉਹਦਾ ਸਹੀ ਇਸਤੇਮਾਲ ਕਰ ਸਕੇ।
ਤੁਸੀਂ ਵੀਆਈਪੀ ਡਿਊਟੀਆਂ ਦੀ ਵੀ ਗੱਲ ਕੀਤੀ ਸੀ ਵੀ ਲੱਗ ਜਾਂਦੀਆਂ, ਲੱਗਦਾ ਪਿਛਲੇ ਦਿਨੀ ਸਾਡੀ ਇੱਕ ਡਾਕਟਰ ਨਾਲ ਵੀ ਗੱਲ ਹੋਈ ਸੀ, ਕਹਿੰਦੇ ਜਦੋਂ ਵੀਆਈਪੀ ਡਿਊਟੀਆਂ ਲੱਗਦੀਆਂ ਉੱਥੇ ਸਾਨੂੰ ਜਿਹੜਾ ਪ੍ਰੋਪਰ ਇੰਤਜ਼ਾਮ ਆ, ਚਾਹੇ ਪਾਣੀ ਦਾ, ਚਾਹੇ ਵਾਸ਼ਰੂਮ ਦਾ ਜਾਂ ਰਹਿਣ ਦਾ, ਕੋਈ ਇੰਤਜ਼ਾਮ ਨਹੀਂ ਹੁੰਦਾ, ਜਿਸ ਕਰਕੇ ਸਾਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਮੇਰੀ 26 ਸਾਲ ਦੀ ਸਰਵਿਸ ਹੋ ਗਈ। ਮੈਂ ਪਿਛਲੇ ਕੁਝ ਸਾਲਾਂ 'ਚ ਜ਼ਰੂਰ ਨੋਟ ਕੀਤਾ ਹੈ ਕਿ ਜੋ ਫੈਸਿਲਿਟੀਆਂ ਤਾਂ ਬਹੁਤ ਇੰਪਰੂਵ ਹੋ ਗਈਆਂ, ਈਵਨ ਡਾਕਟਰਾਂ ਦੀਆਂ ਵਰਕਿੰਗ ਐਟਮੋਸਫੀਅਰ ਵੀ ਇੰਪਰੂਵ ਹੋ ਗਿਆ, ਪਰ ਜਿਹੜਾ ਮਾਨ ਸਨਮਾਨ ਦੀ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਕਿਤੇ ਨਾ ਕਿਤੇ ਕਾਫੀ ਜਿਹੜੀ ਗਿਰਾਵਟ ਆਈ ਹੈ। ਜੇ ਕੋਈ ਵੀਆਈਪੀ ਟੀਮ ਜਾਂਦੀ ਹੈ ਤਾਂ ਉਹਨਾਂ ਨੂੰ ਕੋਈ ਕਮਰਾ ਨਹੀਂ ਦਿੱਤਾ ਜਾਂਦਾ, ਉਹਨਾਂ ਦਾ ਕੋਈ ਪਾਣੀ ਦਾ, ਖਾਣ ਪੀਣ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ। ਉਹ ਸਾਰੀ ਰਾਤ 12 ਘੰਟੇ ਡਿਊਟੀ ਐਂਬੂਲੈਂਸ 'ਚ ਬੈਠ ਕੇ ਕਿਵੇਂ ਦੇਗਾ, ਇਹ ਸਭ ਦੀ ਸਮਝ ਤੋਂ ਬਾਹਰ ਹੈ। ਪਰ ਐਡਮਿਨਿਸਟ੍ਰੇਸ਼ਨ ਜਿਹੜੀਆਂ, ਇਕੱਲੇ ਬਠਿੰਡੇ ਦੀ ਗੱਲ ਨਹੀਂ ਹੈ, ਸਾਰੇ ਪੰਜਾਬ 'ਚ ਹੀ ਅਸੀਂ ਗੱਲ ਕਰੀਏ ਤਾਂ ਇਹ ਕਿਤੇ ਨਾ ਕਿਤੇ ਕਮੀ ਬਹੁਤ ਵੱਡੀ ਹੈ ਕਿ ਅਗਰ ਉਹਨਾਂ ਨੂੰ ਉਹਨਾਂ ਦੇ ਹੈਸੀਅਤ ਦੇ ਮੁਤਾਬਕ, ਹੈਸੀਅਤ ਨੂੰ ਵੀ ਛੱਡ ਦਈਏ ਕਿ ਜੇ ਅਸੀਂ 12 ਘੰਟੇ ਦੀ ਡਿਊਟੀ ਲੈਣੀ ਹੈ ਤੇ ਐਟਲੀਸਟ ਸਾਨੂੰ ਉਹਨਾਂ ਨੂੰ ਕੁਛ ਨਾ ਕੁਛ ਸਪੇਸ ਤਾਂ ਪ੍ਰੋਵਾਈਡ ਕਰਨੀ ਪਏਗੀ ਜਿੱਥੇ ਬੰਦਾ ਬੈਠ ਸਕੇ, ਵਾਸ਼ਰੂਮ ਦਾ ਇਸਤੇਮਾਲ ਕਰ ਸਕੇ, ਪਾਣੀ ਪੀਣ ਨੂੰ ਹੋਵੇ, ਐਟਲੀਸਟ ਕੁਛ ਖਾਣ ਨੂੰ ਉੱਥੇ ਸਨੈਕਸ ਜਾਂ ਕੁਛ ਵੀ, ਈਵਨ ਸਿੰਪਲ ਖਾਣਾ ਵੀ। ਕਈ ਵਾਰ ਡਿਊਟੀ ਤੇ 6 ਵਜੇ ਚਲੇ ਜਾਂਦੇ ਨੇ ਤਾਂ ਉਹਦਾ ਡਿਨਰ ਦਾ ਮਤਲਬ ਇਹ ਸਾਰੀਆਂ ਚੀਜ਼ਾਂ ਨੂੰ ਸੋਚਣ ਦੀ ਲੋੜ ਹੈ। ਮਤਲਬ ਜੇ ਅਸੀਂ ਕਿਸੇ ਵੀ ਕੰਮ ਕਰਨ ਵਾਲੇ ਬੰਦੇ ਨੂੰ ਇੱਜ਼ਤ ਮਾਨ ਨਹੀਂ ਦਿਆਂਗੇ ਤਾਂ ਬਹੁਤ ਲੰਬਾ ਸਮਾਂ ਉਹਨੂੰ ਨੌਕਰੀ ਦੇ ਵਿੱਚ ਰਿਟੇਨ ਕਰਨਾ ਬਹੁਤ ਮੁਸ਼ਕਲ ਹੈ। ਪੈਸਿਆਂ ਦੇ ਨਾਲ, ਤਨਖਾਹ ਦੇ ਨਾਲ ਉਹਨੂੰ ਇੱਜ਼ਤ ਮਾਨ ਦੇਣਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਉਹ ਬੰਦਾ ਜਿਹੜਾ ਆਪਣੀ ਡਿਊਟੀ ਦੇ ਵਿੱਚ ਚੰਗੀ ਤਰ੍ਹਾਂ ਕੰਮ ਕਰ ਸਕਦਾ ਤੇ ਰਿਟੇਨ ਰੱਖ ਸਕਦਾ। ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਗਿਰਾਵਟ ਥੋੜ੍ਹੀ ਜ਼ਿਆਦਾ ਦੇਖਣ ਨੂੰ ਮਿਲੀ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਜਾਂ 10 ਸਾਲ, 15 ਸਾਲ ਪਹਿਲਾਂ, ਉਦੋਂ ਡਾਕਟਰਾਂ ਦੀ ਜਿਹੜੀ ਹੈ, ਸਰਕਾਰੀ ਡਾਕਟਰਾਂ ਦੀ ਖਾਸ ਕਰਕੇ ਮੈਂ ਗੱਲ ਕਰਾਂ ਤਾਂ ਕਾਫੀ ਇੱਜ਼ਤ ਮਾਣ ਮਿਲਦਾ ਸੀ। ਸਾਨੂੰ ਆਪਣੇ ਵੇਲੇ ਵੀ ਬਹੁਤ ਇੱਜ਼ਤ ਮਾਣ ਮਿਲਿਆ, ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀ ਇਹ ਬੇਕਦਰੀ ਹੋਈ ਹੈ, ਜਿਸ ਕਰਕੇ ਲੋਕਾਂ ਦਾ ਜਿਹੜਾ ਹੈ, ਡਾਕਟਰਾਂ ਦਾ, ਨਵੇਂ ਜਿਹੜੇ ਯੰਗ ਜਨਰੇਸ਼ਨ ਹੈ, ਉਹਨਾਂ ਦਾ ਮੋਹ ਜਿਹੜਾ ਹੈ ਉਹ ਸਰਕਾਰੀ ਨੌਕਰੀ ਪ੍ਰਤੀ ਜਿਹੜਾ ਉਹ ਭੰਗ ਹੋ ਰਿਹਾ।
ਤੁਸੀਂ SMO ਰਹੇ ਹੋ, ਜਿਹੜੀ ਦਵਾਈਆਂ ਦੀ ਗੱਲ ਹੈ, ਕਈ ਵਾਰੀ ਸਟਾਕ 'ਚ ਨਹੀਂ ਹੁੰਦੀਆਂ, ਡਾਕਟਰ ਬਾਹਰੋਂ ਲਿਖ ਵੀ ਨਹੀਂ ਸਕਦਾ ਹੁੰਦਾ ਤੇ ਉਹ ਫਿਰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਵੀ ਜਦੋਂ ਡਾਕਟਰ ਸਟਾਕ 'ਚ ਹੈ ਨਹੀਂ ਦਵਾਈ ਤੇ ਡਾਕਟਰ ਬਾਹਰੋਂ ਲਿਖ ਨਹੀਂ ਸਕਦਾ। ਕਈ ਵਾਰੀ ਤਾਂ ਰਾਜਨੀਤਿਕ ਲੀਡਰਾਂ ਨੇ ਇਹ ਵੀ ਕਿਹਾ ਵੀ ਡਾਕਟਰ ਬਾਹਰੋਂ ਲਿਆ ਕੇ ਦੇਵੇ। ਇਸ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਜਿਹੜੀਆਂ ਦਵਾਈਆਂ 'ਚ ਕੀ ਸੁਧਾਰ ਹੋਣਾ ਚਾਹੀਦਾ, ਕੀ ਹੋ ਕੀ ਸਕਦਾ ਹੈ?
ਦੇਖੋ, ਪਹਿਲਾਂ ਤਾਂ ਇਹ ਹੈ ਵੀ ਡਾਕਟਰ ਤੇ ਟਰਸਟ ਤਾਂ ਕਰਨਾ ਪਏਗਾ। ਜਿਹੜਾ ਲੈਕ ਆਫ ਟਰਸਟ ਹੈ ਵੀ ਡਾਕਟਰ ਨੇ ਜਾਣ ਕੇ ਦਵਾਈ ਬਾਹਰ ਤੇ ਲਿਖਤੀ, ਉਹਦਾ ਸ਼ਾਇਦ ਕੋਈ ਕਾਰਨ ਹੈ, ਇਹ ਵੀ ਬਹੁਤ ਮੰਦਭਾਗੀ ਹੈ।
ਹਰ ਤਰ੍ਹਾਂ ਦਾ ਮਰੀਜ਼ ਇੱਕ ਅਲੱਗ ਬਿਮਾਰੀ ਨਾਲ ਆਉਂਦਾ ਹੈ, ਉਹਦੇ ਹੱਲ ਅਲੱਗ ਜਿਹੜੀਆਂ ਨੇ ਦਵਾਈਆਂ ਨੇ। ਜਦੋਂ ਇੰਨੀ ਜ਼ਿਆਦਾ ਗਿਣਤੀ ਚ ਆਉਂਦੇ ਨੇ, ਉਹ ਵੀ ਕਈ ਵਾਰੀ ਮੁਸ਼ਕਲ ਹੁੰਦਾ ਕਿ ਸਾਰੀਆਂ ਦਵਾਈਆਂ ਅੰਦਰ ਅਵੇਲੇਬਲ ਕਰਾਉਣੀਆਂ। ਮੈਂ ਆਪਣੇ ਕੰਨੀਓਂ ਬਹੁਤ ਜ਼ਿਆਦਾ ਐਫਰਟ ਕੀਤੇ, ਪਰ ਉਹਦੇ ਬਾਵਜੂਦ ਵੀ ਮੈਂ ਅਗਰ ਇਹ ਕਲੇਮ ਕਰਾਂ ਕਿ 100% ਦਵਾਈ ਮੈਂ ਅੰਦਰੋਂ ਦਵਾ ਪਾ ਰਿਹਾ ਸੀ ਤੇ ਇਹ ਝੂਠ ਹੋਏਗਾ। ਉਹਦੇ ਵਿੱਚ ਬੜੀ ਵਾਰੀ ਦਵਾਈ ਕਦੇ ਅੱਜ ਖਤਮ ਹੋ ਗਈ, ਕਦੇ ਉਹਨੂੰ ਪਰਚੇਜ ਕਰਨ ਦੇ ਵਿੱਚ ਪਹਿਲਾਂ ਵੀ ਕਿਹਾ ਵੀ ਦਿੱਕਤਾਂ ਆਉਂਦੀਆਂ ਸੀ। ਕਈ ਵਾਰੀ ਬਿਮਾਰੀ ਥੋੜ੍ਹੀ ਇਸ ਤਰ੍ਹਾਂ ਹੁੰਦੀ ਕਿ ਅਲੱਗ ਤਰ੍ਹਾਂ ਦੀ ਬਿਮਾਰੀ, ਅਲੱਗ ਤਰ੍ਹਾਂ ਦਾ ਉਹਨੂੰ ਚਾਹੀਦਾ ਸੀ, ਉਹਦੇ ਵਿੱਚ ਵੀ ਮੁਸ਼ਕਲ ਆਉਂਦੀ ਸੀ। ਮੇਰਾ ਖਿਆਲ ਆ ਵੀ ਥੋੜ੍ਹੀ ਬਹੁਤ ਲਿਬਰਟੀ ਡਾਕਟਰ ਨੂੰ ਦੇਣੀ ਚਾਹੀਦੀ ਹੈ ਕਿ ਜੇ ਮਰੀਜ਼ ਦੀ ਬਿਮਾਰੀ ਦੇ ਮੁਤਾਬਕ ਉਹਨੂੰ ਅਗਰ ਕੋਈ ਦਵਾਈ ਕੁਛ ਬਾਹਰੋਂ ਲਿਖਣੀ ਵੀ ਪੈ ਰਹੀ ਹੈ, ਤਾਂ ਉਹਨੂੰ ਇੰਨੀ ਕੁ ਤਾਂ ਇਜਾਜ਼ਤ ਹੋਣੀ ਚਾਹੀਦੀ ਹੈ ਕਿ ਉਹ ਦਵਾਈ ਨੂੰ ਉਹ ਲਿਖ ਸਕੇ, ਤਾਂ ਜੋ ਮਰੀਜ਼ ਆ, ਜ਼ਿਆਦਾਤਰ ਮਰੀਜ਼ ਰੈਫਰਡ ਮਰੀਜ਼ ਆਉਂਦੇ ਨੇ। ਅਗਰ ਅਸੀਂ ਉਹਦੇ ਹੱਥ ਬੰਨ੍ਹ ਦਿਆਂਗੇ ਵੀ ਆਹ ਦਵਾਈਆਂ ਅਵੇਲੇਬਲ ਨੇ, ਸਿਰਫ ਇਹੀ ਦਵਾਈ ਦਿੱਤੀ ਜਾ ਸਕਦੀ ਹੈ, ਤਾਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਜਿਹੜੀ ਉਹ ਸਿਹਤ ਸਹੂਲਤ ਦੇਣ ਦੀ ਅਸੀਂ ਗੱਲ ਕਰਦੇ ਹਾਂ ਉਹਦੇ ਵਿੱਚ, ਹਾਲਾਂਕਿ ਮਨਸ਼ਾ ਬਹੁਤ ਵਧੀਆ ਹੈ, ਪਾਲਿਸੀ ਬਹੁਤ ਵਧੀਆ ਹੈ, ਪਰ ਇਹਦੀ ਜੇ ਪ੍ਰੈਕਟੀਕਲੀ ਇੰਪਲੀਮੈਂਟ ਕਰਦੇ ਹਾਂ ਤਾਂ ਥੋੜ੍ਹੀ ਬਹੁਤ ਲਿਬਰਟੀ ਜਿਹੜਾ ਲੋਕਲ ਡਾਕਟਰ ਹੈ ਉਹਨੂੰ ਦੇਣੀ ਚਾਹੀਦੀ ਹੈ ਕਿ ਜੇ ਕਿਸੇ ਵੇਲੇ ਹੋਵੇ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ ਵੀ ਕਿਉਂ ਦਵਾਈ ਲਿੱਤੀ ਗਈ, ਜਸਟੀਫਿਕੇਸ਼ਨ ਤੁਸੀਂ ਮੰਗ ਸਕਦੇ ਹੋ, ਪਰ ਐਟਲੀਸਟ ਉਹਨੂੰ ਲਿਬਰਟੀ ਜ਼ਰੂਰ ਦੇਣੀ ਚਾਹੀਦੀ ਹੈ ਕਿ ਮਰੀਜ਼ ਦੀ ਸਿਹਤ ਦੇ ਨੂੰ ਮੁੱਖ ਰੱਖਦੇ ਹੋਏ ਉਹਨੂੰ ਕੁਝ ਦਵਾਈਆਂ ਅਗਰ ਅਵੇਲੇਬਲ ਨਹੀਂ ਹੈ ਤੇ ਉਹਨੂੰ ਲੱਗਦਾ ਹੈ ਲੋੜ ਮਹਿਸੂਸ ਹੁੰਦੀ ਹੈ, ਤਾਂ ਉਹ ਲਿਖ ਸਕੇ।
ਸਰਕਾਰ ਤੋਂ ਇਲਾਵਾ ਜੇ ਡਿਪਟੀ ਕਮਿਸ਼ਨਰ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਸ਼ੌਕਤ ਅਹਿਮਦ ਪਰੇ ਜੀ ਆਏ ਸੀ, ਉਹਨਾਂ ਵੱਲੋਂ ਕਾਫੀ CSR fund ਨਾਲ ਹੀ ਬਹੁਤ ਵੱਡੀ ਸਹੂਲਤ ਦਿੱਤੀ ਗਈ ਸਿਵਲ ਹਸਪੀਟਲ ਨੂੰ, ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ, ਹੋਰ ਬਹੁਤ ਸਾਰੀਆਂ। ਲੱਗਦਾ ਵੀ ਜੇ ਸਰਕਾਰ ਦੀ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਤਾਂ ਡੀਸੀ ਵੀ ਜ਼ਿਲ੍ਹੇ ਦਾ ਮਤਲਬ ਬਹੁਤ ਵਧੀਆ ਇਹ ਸੇਵਾ ਨਿਭਾ ਸਕਦਾ।
ਦੇਖੋ, ਡੀਸੀ ਸਰਕਾਰ ਦਾ ਨੁਮਾਇੰਦਾ, ਸਰਕਾਰ ਦੇ ਸਾਰੇ ਪ੍ਰੋਗਰਾਮ ਜਿਹੜੇ ਨੇ ਉਹ ਡੀਸੀ ਸਾਹਿਬ ਦੇ ਲੈਵਲ ਤੇ ਹੁੰਦੇ ਨੇ। ਉਹ ਸਾਡੇ ਜ਼ਿਲ੍ਹੇ ਦੇ ਮੁੱਖ ਅਧਿਕਾਰੀ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਿਵਲ ਸਰਜਨ ਸਾਹਿਬ ਜਾਂ ਬਾਕੀ ਜਿਹੜਾ ਸਟਾਫ ਹੈ ਉਹ ਕੰਮ ਕਰਦਾ ਤੇ ਟੀਮ ਵਰਕ ਹੈ। ਜਦੋਂ ਵੀ ਕੋਈ ਅਫਸਰ ਇਸ ਤਰ੍ਹਾਂ ਦਾ ਆਉਂਦਾ ਜਿਹੜਾ ਕਿ ਮਤਲਬ ਹਰੇਕ ਦੀ ਇੱਕ ਆਪਣੀ ਇੰਟਰਸਟ ਹੁੰਦਾ ਵੀ ਕੋਈ ਕਿਸੇ ਫੀਲਡ ਦੇ ਵਿੱਚ ਜ਼ਿਆਦਾ ਇੰਟਰਸਟ ਲੈਂਦੇ ਨੇ। ਸ਼ੌਕਤ ਅਹਿਮਦ ਜੀ ਨੇ ਹੈਲਥ ਡਿਪਾਰਟਮੈਂਟ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆਪਣਾ ਸ਼ੌਂਕ ਰੱਖਦੇ ਸੀ ਤੇ ਬਹੁਤ ਜ਼ਿਆਦਾ ਇਨਵੋਲਵਮੈਂਟ ਹੁੰਦੀ ਸੀ ਉਹਨਾਂ ਦੇ ਵਿੱਚ। ਅਸੀਂ SMO ਦੇ ਵਿੱਚ ਵੀ ਬਹੁਤ ਜ਼ਿਆਦਾ ਕੰਮ ਕੀਤਾ, ਉਹ ਬਹੁਤ ਹੱਲਾਸ਼ੇਰੀ ਦਿੰਦੇ ਸੀ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈ। ਉਹਨਾਂ ਜਦੋਂ ਉਹ ਹੁਕਮ ਕਰਦੇ ਜਾਂ ਅਸੀਂ ਕੋਈ ਵੀ ਗੱਲ ਪੇਸ਼ ਕਰਦੇ ਸੀ ਤਾਂ ਉਹ ਨਾਲ ਦੀ ਨਾਲ ਚੀਜ਼ਾਂ ਇੰਪਲੀਮੈਂਟ ਹੋ ਜਾਂਦੀਆਂ ਸੀ। ਤਾਂ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਤਾਂ ਕਿਸੇ ਅਫਸਰ ਦੀ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਰੁਚੀ ਜ਼ਿਆਦਾ ਹੁੰਦੀ ਹੈ, ਮਤਲਬ ਹਰੇਕ ਦਾ ਜਿਵੇਂ ਆਪਣਾ ਆਪਣਾ ਤਜਰਬਾ ਹੁੰਦਾ। ਤੇ ਹੁਣ ਵਾਲੇ ਵੀ ਡੀਸੀ ਸਾਹਿਬ ਨੇ ਕਦੇ ਇਹ ਨਹੀਂ ਕਿ ਸਾਨੂੰ ਕਦੇ ਮਨਾ ਕੀਤਾ ਸੀ, ਪਰ ਡੈਫੀਨੇਟਲੀ ਡਾਕਟਰ ਜਿਹੜੇ ਸ਼ੌਕਤ ਅਹਿਮਦ ਜੀ ਸੀ ਉਹ ਬਹੁਤ ਜ਼ਿਆਦਾ ਪਰਸਨਲ ਇੰਟਰਸਟ ਲੈਂਦੇ ਸੀ ਤੇ ਬਹੁਤ ਜ਼ਿਆਦਾ CSR ਫੰਡਾਂ ਦੀ ਵੀ ਉਹਨਾਂ ਦੇ ਨਾਲ ਵਿੱਚ ਉਪਲਬਧੀ ਹੋਈ ਤੇ ਬਹੁਤ ਸਾਰੀਆਂ ਜਿਹੜੀਆਂ ਲੇਟੈਸਟ ਮਸ਼ੀਨਾਂ ਨੇ ਉਹ 1-1.5 ਸਾਲ ਦੇ ਵਿੱਚ ਉਸ ਟੈਨਿਓਰ ਦੇ ਵਿੱਚ ਆਈਆਂ। ਉਹਦਾ ਅਸੀਂ ਸਾਰਾ ਪ੍ਰੋਜੈਕਟ ਬਣਾ ਕੇ ਲੈ ਕੇ ਜਾਂਦੇ ਸੀ, ਉਹਦੀ ਸਾਰਾ ਕਿੰਨੀ ਯੂਟਿਲਿਟੀ ਹੈ, ਕਿੰਨੇ ਮਰੀਜ਼ਾਂ ਨੂੰ ਫਾਇਦਾ ਹੋਏਗਾ, ਕਿੰਨਾ ਪੈਸਾ ਖਰਚਾ ਹੋਏਗਾ, ਉਹਦੀ ਫੰਡਿੰਗ ਕਿੱਥੋਂ ਆ ਸਕਦੀ ਹੈ, ਸਾਰਾ ਹੋਮਵਰਕ ਕੀਤਾ ਜਾਂਦਾ ਸੀ। ਉਹਦਾ ਹੋਮਵਰਕ ਕਰਕੇ ਜਦੋਂ ਅਸੀਂ ਉਹਨਾਂ ਕੋਲ ਲੈ ਕੇ ਜਾਂਦੇ ਸੀ ਤਾਂ ਉਹ ਉਹਨੂੰ ਅਪਰੂਵ ਕਰ ਦਿੰਦੇ ਸੀ। ਹੁਣ ਵੀ ਜੇ ਅਸੀਂ ਲੈ ਕੇ ਜਾਵਾਂਗੇ ਤੇ ਮੈਨੂੰ ਨਹੀਂ ਲੱਗਦਾ ਵੀ ਹੁਣ ਜਿਹੜੇ ਮੌਜੂਦਾ ਡੀਸੀ ਸਾਹਿਬਾਨ ਵੀ ਨੇ ਜਾਂ ਜੋ ਆਉਣ ਵਾਲੇ ਡੀਸੀ ਸਾਹਿਬਾਨ ਵੀ ਹੈ, ਉਹ ਕਿਸੇ ਗੱਲ ਤੇ ਉਹਨਾਂ ਨੂੰ ਇਤਰਾਜ਼ ਹੋਏਗਾ। ਪਰ ਉਹਦੇ ਵਿੱਚ ਪਹਿਲਾਂ ਸਾਰਾ ਹੋਮਵਰਕ ਕਰਕੇ ਜਿਹੜਾ ਉਹ ਲੈ ਕੇ ਜਾਣਾ ਪੈਂਦਾ ਤੇ ਸਾਨੂੰ ਇਸ ਤਰ੍ਹਾਂ ਦੀ ਕੋਈ ਕਦੇ ਵੀ ਪਰੇਸ਼ਾਨੀ ਨਹੀਂ ਹੋਈ ਸੀ।
ਆਖਰੀ ਸਵਾਲ ਹੈ, ਕੀ ਕਰਨਾ ਚਾਹੀਦਾ ਸਰਕਾਰ ਨੂੰ ਜਿਹੜੇ ਡਾਕਟਰ ਆ ਜਿਵੇਂ ਇਸ ਤਰ੍ਹਾਂ ਜਾ ਰਹੇ ਆ ਵੀ ਨਾ ਜਾਣ, ਘਟਣ?
ਦੇਖੋ, ਦੋ ਤਿੰਨ ਚੀਜ਼ਾਂ ਹੀ ਹੁੰਦੀਆਂ। ਉਹਨਾਂ ਨੂੰ ਬਣਦਾ ਉਹਨਾਂ ਦਾ ਇੱਜ਼ਤ ਮਾਨ ਸਤਿਕਾਰ ਕੀਤਾ ਜਾਵੇ। ਮਰੀਜ਼ਾਂ ਦੀ ਗਿਣਤੀ ਦੇ ਮੁਤਾਬਕ ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ, ਇਕੱਲੇ ਡਾਕਟਰ ਨਹੀਂ, ਈਵਨ ਸਪੋਰਟ ਸਟਾਫ ਹੈ, ਉਹਨਾਂ ਦੀ ਭਰਤੀ ਕੀਤੀ ਜਾਵੇ। ਤੀਜਾ, ਜਿਹੜੇ ਇਮੋਲੂਮੈਂਟਸ ਨੇ, ਤਨਖਾਹਾਂ ਨੇ, ਉਹ ਪ੍ਰਾਈਵੇਟ ਸੈਕਟਰ ਦੇ ਮੁਕਾਬਲੇ ਹੋਣੀਆਂ ਚਾਹੀਦੀਆਂ ਨੇ। ਪ੍ਰਾਈਵੇਟ ਤੇ ਸਰਕਾਰ ਦੇ ਜਿਹੜੀਆਂ ਤਨਖਾਹਾਂ ਦੇ ਵਿੱਚ ਬਹੁਤ ਜ਼ਿਆਦਾ ਗੈਪ ਹੈ। ਇਸੇ ਕਰਕੇ ਰੇਡੀਓਲੋਜਿਸਟ ਇਹਨਾਂ ਨੂੰ ਨਹੀਂ ਮਿਲ ਰਹੇ, ਇਸੇ ਕਰਕੇ ਜਿਹੜੀਆਂ ਬਾਕੀ ਸਪੈਸ਼ਲਟੀਆਂ ਦੇ ਬੰਦੇ ਨੇ ਉਹ ਬਹੁਤ ਚਿਰ ਰਿਟੇਨ ਨਹੀਂ ਹੁੰਦੇ, ਕਿਉਂਕਿ ਪ੍ਰਾਈਵੇਟ ਦੇ ਵਿੱਚ ਤਨਖਾਹਾਂ ਬਹੁਤ ਜ਼ਿਆਦਾ ਨੇ, ਸਰਕਾਰ ਦੇ ਵਿੱਚ ਤਨਖਾਹਾਂ ਬਹੁਤ ਘੱਟ ਹੈ। ਸੋ ਇਹ ਥੋੜ੍ਹਾ ਜਿਹਾ ਤਿੰਨ ਚੀਜ਼ਾਂ ਨੂੰ ਅਗਰ ਠੀਕ ਕਰ ਲਈਏ ਤਾਂ ਸ਼ਾਇਦ ਠੀਕ ਹੋ ਸਕਦਾ।
ਸੋ ਇਹ ਸਨ ਡਾਕਟਰ ਸਤੀਸ਼ ਜਿੰਦਲ ਜੀ, ਜੋ SMO ਦੇ ਅਹੁਦੇ ਤੋਂ ਰਿਜ਼ਾਈਨ ਦੇ ਕੇ ਜਿਹੜਾ ਆਏ ਨੇ ਥੋੜ੍ਹੇ ਦਿਨ ਪਹਿਲਾਂ ਹੀ। ਉਹਨਾਂ ਨੇ ਕਾਫੀ ਚੀਜ਼ਾਂ 'ਚ ਕਲੈਰਿਟੀ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੀ ਇੱਕ ਤਾਂ ਭਰਤੀ ਆ, ਭਰਤੀ ਦੀ ਬਹੁਤ ਜ਼ਰੂਰਤ ਆ, ਡਾਕਟਰਾਂ ਦੀ ਘਾਟ ਆ, ਬਾਕੀ ਸਟਾਫ ਦੀ ਘਾਟ ਆ, ਡਾਕਟਰਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਹੋਰ ਡਿਊਟੀਆਂ ਦਿੱਤੀਆਂ ਜਾਂਦੀਆਂ, ਜਿਸ ਕਾਰਨ ਉਹ ਜਿਹੜੇ ਮਰੀਜ਼ ਆ ਉਹਨਾਂ ਨੂੰ ਦੇਖ ਨਹੀਂ ਪਾਉਂਦੇ ਤੇ ਡਾਕਟਰ ਹਮੇਸ਼ਾ ਚਾਹੁੰਦਾ ਹੁੰਦਾ ਵੀ ਮੈਂ ਵੱਧ ਤੋਂ ਵੱਧ ਮਰੀਜ਼ਾਂ ਨੂੰ ਦੇਖ ਪਾਵਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਤਨਖਾਹਾਂ ਨੇ ਉਹ ਡਾਕਟਰਾਂ ਦੀਆਂ ਪ੍ਰਾਈਵੇਟ ਦੇ ਮੁਕਾਬਲੇ ਬਹੁਤ ਘੱਟ ਨੇ, ਜਿਸ ਕਾਰਨ ਜਿਹੜੀਆਂ ਡਾਕਟਰ ਉਹਨਾਂ ਨੂੰ ਜਾਂ ਹੋਰ ਆਪਾਂ ਸਟਾਫ ਕਹਿ ਦਈਏ ਨਹੀਂ ਮਿਲ ਰਿਹਾ। ਸਰਕਾਰ ਨੂੰ ਇਹਨਾਂ ਗੱਲਾਂ ਵੱਲ ਧਿਆਨ ਰੱਖਣਾ ਚਾਹੀਦਾ ਤਾਂ ਕਿ ਸਿਹਤ ਸਹੂਲਤਾਂ ਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਆਮ ਲੋਕਾਂ ਨੂੰ ਪਹੁੰਚਾਈਆਂ ਜਾ ਸਕਣ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।